ਛੱਪੜ ਦੇ ਵਿੱਚੋਂ ਨੌਜਵਾਨ ਦੀ ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦਰਅਸਲ ਕੁੱਤੇ ਇਸ ਲਾਸ਼ ਨੂੰ ਪਾੜ ਰਹੇ ਸਨ। ਜਦ ਇੱਕ ਰਾਹਗੀਰ ਨੇ ਇਹ ਦੇਖਿਆ ਤਾਂ ਉਸ ਦੇ ਵੱਲੋਂ ਇਸ ਮਾਮਲੇ ਦੀ ਜਾਣਕਾਰੀ ਪਿੰਡ ਦੇ ਹੋਰ ਲੋਕਾਂ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹਲਚਲ ਮਚ ਗਈ। ਤਾਂ ਖੰਨਾ ਦੇ ਖਟੜਾ ਪਿੰਡ ਦਾ ਇਹ ਮਾਮਲਾ, ਜਿੱਥੇ ਇੱਕ ਛੱਪੜ ਦੇ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਮਿਲਣ ਦੇ ਨਾਲ ਹੜਕੰਪ ਮਚ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕੁੱਤੇ ਇਸ ਲਾਸ਼ ਨੂੰ ਪਾੜ ਰਹੇ ਸਨ ਕਿ ਇੱਕ ਰਾਹਗੀਰਾਂ ਨੇ ਕੁੱਤੇ ਨੂੰ ਵੇਖ ਕਿ ਇੱਕ ਰਾਹਗੀਰ ਨੇ ਕੁੱਤੇ ਨੂੰ ਵੇਖਿਆ ਤੇ ਉਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਲੋਕਾਂ ਨੂੰ ਦੱਸਿਆ ਗਿਆ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਤੇ ਮ੍ਰਿਤਕ ਦੇ ਕਬਜ਼ੇ 'ਚ ਲੈ ਲਈ ਗਈ ਹੈ। ਹਾਲਾਂਕਿ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਮ੍ਰਿਤਕ ਦੀ ਅਜੇ ਤੱਕ ਪਛਾਣ ਤਾਂ ਨਹੀਂ ਹੋ ਸਕੀ ਹੈ। ਤਾਂ ਰਾਹਗੀਰਾਂ ਦਾ ਇਹ ਕਹਿਣਾ ਹੈ ਕਿ ਉਹ ਸੜਕ ਤੋਂ ਲੰਘ ਰਹੇ ਸਨ ਕਿ ਉਹਨਾਂ ਵੇਖਿਆ ਹੈ ਕਿ ਕੁੱਤੇ ਕਿਸੇ ਚੀਜ਼ ਨੂੰ ਪਾੜ ਰਹੇ ਨੇ। ਜਦ ਸ਼ੱਕ ਹੋਇਆ, ਅੱਗੇ ਜਾ ਕੇ ਵੇਖਿਆ ਤੇ ਇੱਕ ਵਿਅਕਤੀ ਦੀ ਲਾਸ਼ ਸੀ, ਜਿਸ ਦਾ ਚਿਹਰਾ ਢੱਕਿਆ ਹੋਇਆ ਸੀ ਤੇ ਉਸ ਦਾ ਅੱਧਾ ਸਰੀਰ ਢੱਕਿਆ ਹੋਇਆ ਸੀ। ਕੁੱਤੇ ਇਸ ਨੂੰ ਪਾੜ ਰਹੇ ਸਨ ਤਾਂ ਤੁਰੰਤ ਉਹਨਾਂ ਪਿੰਡ ਦੇ ਮੁਖੀ ਨੂੰ ਸੂਚਿਤ ਕੀਤਾ ਹੈ, ਜਿਸ ਤੋਂ ਬਾਅਦ ਡੀਐਸਪੀ ਮੌਕੇ ਤੇ ਪਹੁੰਚੇ ਨੇ। ਫੋਰੈਂਸਿਕ ਟੀਮਾਂ ਜਾਂਚ ਕਰ ਰਹੀਆਂ ਨੇ। ਹਾਲਾਂਕਿ ਅਜੇ ਤੱਕ ਮ੍ਰਿਤਕ ਦੀ ਪਛਾਣ ਤਾਂ ਨਹੀਂ ਹੋ ਪਾਈ ਹੈ। ਪੁਲਿਸ ਨੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਲਾਪਤਾ ਵਿਅਕਤੀਆਂ ਦੇ ਪਰਿਵਾਰਾਂ ਨੂੰ ਸੂਚਿਤ ਕਰ ਦਿੱਤਾ ਤੇ ਫਿਲਹਾਲ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਇਹ ਸਾਨੂੰ ਇੱਕ ਸੌ ਬਾਰਾਂ ਤੇ ਵੀ ਕਾਲ ਗਈ ਸੀ ਤੇ ਪਿੰਡ ਤੋਂ ਵੀ ਖੱਟੜੇ ਤੋਂ ਇੱਕ ਦੋ ਕਾਲਾਂ ਗਈਆਂ ਸੀ ਵੀ ਇੱਥੇ ਇੱਕ ਛੱਪੜ ਹੈ ਪੁਰਾਣਾ, ਉਹਦੀ ਸਾਫ਼ ਸਫਾਈ ਨਹੀਂ ਹੋਈ, ਕਾਫੀ ਉੱਤੇ ਗੰਦਗੀ ਵਗੈਰਾ ਹੈਗੀ ਹੈ ਤੇ ਉਹਦੇ 'ਚ ਇੱਕ ਡੈੱਡ ਬੋਡੀ ਪਈ ਹੈ। ਹੁਣ ਆਪਾਂ ਮੌਕੇ 'ਤੇ ਹੀ ਖੜ੍ਹੇ ਹਾਂ ਤੇ ਹਜੇ ਤੱਕ ਉਹਦੀ ਕੋਈ ਸ਼ਨਾਖਤ ਨਹੀਂ ਹੋ ਪਾਈ ਹੈ। ਜੋ ਇੱਕ ਦੋ ਇੱਥੋਂ ਮਿਸਿੰਗ ਪਰਸਨ ਰਿਪੋਰਟ ਸੀਗੀਆਂ, ਅਸੀਂ ਉਹਨਾਂ ਦੇ ਵਾਰਸ ਵੀ ਬੁਲਾਏ ਆ, ਫੋਰੈਂਸਿਕਸ ਵਾਲੇ ਵੀ ਬੁਲਾਏ ਆ। ਪਹਿਲਾਂ ਫੋਰੈਂਸਿਕਸ ਵਾਲੇ ਆਪਦਾ ਜਾਂਚ ਕਰ ਲੈਣ, ਉਸ ਤੋਂ ਬਾਅਦ ਫਿਰ ਬੋਡੀ ਸਿਵਲ ਹਸਪੀਟਲ ਰਖਵਾਵਾਂਗੇ ਅਸੀਂ ਸ਼ਨਾਖਤ ਵਾਸਤੇ।
ਕੁਛ ਲੱਗ ਰਿਹਾ ਵੀ ਕਿਸ ਏਜ ਵਗੈਰਾ ਵੀ ਕਿੰਨੀ ਕੁ ਏਜ ਦਾ ਹੋਊਗਾ ਜਾਂ ਹਾਲੇ?
ਨਹੀਂ, ਉਹ ਜਿਵੇਂ ਉਹਦਾ ਚਿਹਰਾ ਢੱਕਿਆ ਹੋਇਆ ਜੀ, ਬੋਡੀ ਤੋਂ ਲੱਗ ਰਿਹਾ ਜੀ ਵੀ ਜਿਵੇਂ ਪੱਚੀ ਤੋਂ ਤੀਹ ਸਾਲ ਦੇ ਵਿੱਚ ਕੋਈ ਨੌਜਵਾਨ ਦੀ ਡੈੱਡ ਬੋਡੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਖੱਟੜਾ ਜੀ।
ਅੱਛਾ, ਕੀ ਗੱਲ ਹੋਈ ਹੈ ਇਹ?
ਅਤੇ ਮੈਂ ਜੀ ਇੱਧਰੋਂ ਆ ਰਿਹਾ ਸੀਗਾ ਅਤੇ ਮੀਂਹ ਪੈ ਰਿਹਾ ਸੀਗਾ। ਮੀਂਹ ਪੈਣ ਤੋਂ ਜਦ ਮੈਂ ਬਾਅਦ ਲੰਘਿਆ ਤਾਂ ਉਰੇ ਮੈਂ ਦੇਖਿਆ ਕਿ ਕੁੱਤੇ ਖਾ ਰਹੇ ਸੀਗੇ ਇੱਕ ਬੰਦੇ ਨੂੰ। ਬੰਦਾ ਪਿਆ ਉਰੇ ਟੋਭੇ 'ਚ ਮਰਿਆ ਹੋਇਆ। ਅਤੇ ਆਪਣੇ ਜਦ ਮੈਂ ਉਹਨੂੰ ਚੰਗੀ ਤਰ੍ਹਾਂ ਦੇਖਿਆ, ਪਹਿਲਾਂ ਤਾਂ ਮੈਂ ਸੋਚਿਆ ਵੀ ਕੋਈ ਡੰਗਰ ਵੱਛਾ ਖਾ ਰਿਹਾ ਹੋਊਗਾ ਕੁੱਤਾ। ਜਾਂ ਮੈਂ ਚੰਗੀ ਤਰ੍ਹਾਂ ਦੇਖਿਆ, ਉਹਦੀ ਮੈਨੂੰ ਛਾਤੀ ਨਜ਼ਰ ਪਈ ਤਾਂ ਮੈਂ ਦੇਖਿਆ ਜੀ ਵੀ ਬੰਦਾ ਮਰਿਆ ਪਿਆ ਸੀਗਾ। ਫਿਰ ਉਰੇ ਦੀ ਜਿਹੜੇ ਪਿੰਡ ਦੇ ਮੋਹਤਬਾਰ ਬੰਦੇ ਲੰਘਦੇ ਨੇ, ਫਿਰ ਮੈਂ ਉਹਨਾਂ ਨੂੰ ਰੋਕ ਕੇ ਕਿਹਾ ਅਤੇ ਉਹਨਾਂ ਨੇ ਸਰਪੰਚ ਨੂੰ ਵੀ ਫੋਨ ਕਰਿਆ ਸੀਗਾ ਅਤੇ ਉਹਨਾਂ ਨੇ ਪੁਲਿਸ ਨੂੰ ਵੀ ਫੋਨ ਕਰਿਆ ਹੋਇਆ ਅਤੇ ਪੁਲਿਸ ਆ ਗਈ ਆ ਹੁਣ।
ਕੁਛ ਲੱਗਦਾ ਵੀ ਕੌਣ ਹੈ ਬੰਦਾ, ਕੁਛ ਪਿੰਡ ਦਾ ਜਾਂ ਕਿਸੇ ਕੁਛ?
ਨਹੀਂ ਜੀ, ਉਹਦਾ ਮੂੰਹ ਢਕਿਆ ਹੋਇਆ ਉੱਤੋਂ, ਲੱਤਾਂ ਦੇ ਉੱਤੇ ਉਹਦੇ ਕੰਬਲ ਲਪੇਟਿਆ ਹੋਇਆ ਅਤੇ ਕੁਛ ਕਹਿ ਨਹੀਂ ਸਕਦੇ ਉਹਦੇ ਬਾਰੇ ਹਜੇ।
ਕਿੱਥੋਂ ਕਿੱਥੋਂ ਕਿੰਨਾ ਕੁ ਖਾਧਾ ਹੈ ਕੁੱਤਿਆਂ ਨੇ?
ਕੁੱਤਿਆਂ ਨੇ ਜੀ ਉਹਦੀ ਦੋ ਉਂਗਲਾਂ ਪ ਇੱਕ ਅੰਗੂਠਾ ਮੈਨੂੰ ਲੱਗਦਾ ਇਹੋ ਜਿਹਾ ਕੁਛ ਖਾਧਾ ਹੋਇਆ।
ਇੱਕੋ ਕੁੱਤਾ ਸੀਗਾ ਜਾਂ ਜ਼ਿਆਦਾ ਸੀਗੇ ਕੁੱਤੇ?
ਕੁੱਤੇ ਦੋ ਸੀਗੇ ਜੀ, ਇੱਕ ਛੋਟਾ ਜਿਹਾ ਬੱਚਾ ਸੀਗਾ ਅਤੇ ਇੱਕ ਉਹਦੀ ਮਾਂ ਸੀ ਮੇਰੇ ਹਿਸਾਬ ਨਾਲ।
ਕੁਛ ਲੱਗਦਾ ਕਿੰਨੀ ਉਮਰ, ਅੰਦਾਜ਼ਾ ਹੈਗਾ ਕੁਛ ਲੱਗਦਾ ਕਿੰਨੀ ਕੁ ਉਮਰ ਹੋਊ?
ਇਹਦੀ ਮੁੰਡੇ ਦੀ ਜੀ?
ਕੁਛ ਅੰਦਾਜ਼ਾ ਲੱਗ ਰਿਹਾ ਵੀ?
ਮੁੰਡੇ ਦੀ ਜੀ ਪੈਂਤੀ ਤੋਂ ਉੱਪਰ ਉੱਪਰ ਹੀ ਹੋਊਗੀ।
ਤੇ ਕੀ ਇਹ ਟੋ- ਇਹ ਟੋਭਾ ਪਿੰਡ ਦਾ ਇਹ ਵੀਰੇ?
ਹਾਂ ਜੀ, ਇਹ ਖੱਟੜਿਆਂ ਦਾ ਟੋਭਾ, ਦੋ ਟੋਭੇ ਵੱਜਦੇ ਨੇ ਤੇ ਇੱਥੇ ਨੰਬਰਦਾਰਾਂ ਦੇ ਘਰਾਂ ਕੋਲੇ ਟੋਭਾ ਇਹ।
ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਜਸਪਾਲ ਸਿੰਘ, ਪਿੰਡ ਖੱਟੜਾ।
ਅੱਛਾ।
ਮੈਂ ਆਪਣੇ ਛੋਟੇ ਪੋਤਾ ਪੋਤੀ ਨੂੰ ਲੈਣ ਵਾਸਤੇ ਜਾ ਰਿਹਾ ਸਕੂਲ ਨੂੰ, ਜਦੋਂ ਇਹ ਬਾਬੇ ਨੇ ਦੱਸਿਆ, ਕਹਿੰਦਾ ਰੁਕੀ ਰੁਕੀ ਵੀ ਇੱਥੇ ਬੰ- ਬੰਦਾ ਮਰਿਆ ਪਿਆ। ਉਸੇ ਟਾਈਮ ਮੈਂ ਸਰਪੰਚ ਨੂੰ, ਪੰਚਾਂ ਨੂੰ ਜਦੇ ਫੋਨ ਕਰਤਾ ਵੀ ਤੁਸੀਂ ਪੁਲਿਸ ਭੇਜ ਦਿਓ ਇੱਥੇ ਵੀ ਬ- ਅ, ਬੰਦਾ ਮਰਿਆ ਪਿਆ। ਇਹ ਮੈਂ ਦੇਖ ਕੇ ਜਦੇ ਚਲਿਆ ਗਿਆ, ਜਦੋਂ ਵੀ ਅ, ਪੰਚਾਇਤ ਆ ਗਈ, ਪ੍ਰੈਸ ਰਿਪੋਰਟਰ ਸਾਰੇ ਆ ਗਏ ਸੀ।
ਕੁਛ ਲੱਗਦਾ ਕਿੰਨੀ ਕੁ ਉਮਰ ਦਾ?
ਉਮਰ ਦਾ ਨਹੀਂ ਅੰਦਾਜ਼ਾ ਨਹੀਂ ਲਾ ਸਕਦੇ ਸੀ।
ਇਹ ਕੀ ਇਹ ਟੋਭਾ ਹੈ ਪਿੰਡ ਦਾ?
ਇਹ ਪਿੰਡ ਦਾ ਟੋਭਾ ਜੀ।
ਅੱਛਾ।